ਦੋਸਤੋ, BSF ਭਰਤੀ 2024 ਦਾ ਫਰੈਸ਼ ਪੋਸਟਾਂ ਦਾ ਨੋਟੀਫਿਕੇਸ਼ਨ ਲੈ ਕੇ ਹਾਜ਼ਰ ਹੋ ਚੁੱਕੇ ਹਾਂ ਜੀ। ਪੰਜਾਬ ਦੇ ਮੁੰਡੇ ਕੁੜੀ ਲਈ ਬਹੁਤ ਹੀ ਵਧੀਆ ਮੌਕਾ ਹੈ ਅਪਲਾਈ ਕਰਨ ਦਾ। ਦੋਸਤੋ, ਪੋਸਟਾਂ ਨਿਕਲ ਕੇ ਆਈਆਂ ਨੇ ਜੀ lineman, plumber, carpenter, sub inspector, generator operator ਤੇ ਹੋਰ ਬਹੁਤ ਸਾਰੀਆਂ ਪੋਸਟਾਂ ਅਨਾਉਂਸਮੈਂਟ ਕੀਤੀਆਂ ਗਈਆਂ ਨੇ। ਜੇਕਰ ਤੁਸੀਂ 10ਵੀਂ, 12ਵੀਂ, ਗ੍ਰੈਜੂਏਸ਼ਨ ਜਾਂ ਡਿਗਰੀ ਕੰਪਲੀਟ ਕੀਤੀ ਹੈ, ਤਾਂ ਇਹ ਤੁਹਾਡੇ ਲਈ ਬਹੁਤ ਹੀ ਵਧੀਆ ਮੌਕਾ ਹੈ ਅਪਲਾਈ ਕਰਨ ਦਾ। ਜੋ ਯੋਗ ਨੇ, ਉਹ ਉਮੀਦਵਾਰ ਅਪਲਾਈ ਜ਼ਰੂਰ ਕਰਨ। ਅਪਲਾਈ ਕਿਵੇਂ ਕਰਨਾ, ਅਪਲਾਈ ਕੌਣ-ਕੌਣ ਕਰ ਸਕਦਾ ਹੈ, ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗਾ। ਕਿਰਪਾ ਕਰਕੇ ਵੀਡੀਓ ਲਾਸਟ ਤੱਕ ਜ਼ਰੂਰ ਦੇਖਿਓ। ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨ ਦੇ ਨਾਲ ਨਾਲ ਬੈਲ ਆਈਕਨ ਦਬਾ ਕੇ ਛੱਡ ਦਿਓ ਜੀ, ਤਾਂ ਕਿ ਪੰਜਾਬ ਸਟੇਟ ਵਿੱਚ ਜਦੋਂ ਵੀ ਕੋਈ ਨਵੀਂ ਭਰਤੀ ਆਵੇ ਦੀ ਸਹੀ ਤੇ ਸਟੀਕ ਜਾਣਕਾਰੀ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਦੋਸਤੋ, ਵੀਡੀਓ ਸ਼ੁਰੂ ਕਰਦੇ ਹਾਂ। ਦੋਸਤੋ, ਇਹਨਾਂ ਪੋਸਟਾਂ ਲਈ ਆਨਲਾਈਨ ਅਪਲਾਈ ਕਰ ਸਕਦੇ ਹੋ। ਦੋਸਤੋ, ਇਹ ਭਰਤੀ ਰੈਗੂਲਰ ਬੇਸ ਤੇ ਨਿਕਲੀ ਹੈ। ਚਲੋ ਚੱਲਦੇ ਹਾਂ ਨੋਟੀਫਿਕੇਸ਼ਨ ਤੇ। ਦੋਸਤੋ, ਤੁਸੀਂ ਦੇਖ ਸਕਦੇ ਹੋ ਕਿ BSF ਵਿੱਚ 60 ਪੋਸਟਾਂ ਅਨਾਉਂਸਮੈਂਟ ਕੀਤੀਆਂ ਗਈਆਂ ਨੇ। ਪੋਸਟਾਂ ਨੇ ਜੀ ਅਸਿਸਟੈਂਟ ਏਅਰਕ੍ਰਾਫਟ ਦੀਆਂ, ਅਸਿਸਟੈਂਟ ਰੇਡੀਓ ਮਕੈਨਿਕ ਦੀ, ਕਾਂਸਟੇਬਲ ਸਟੋਰਮੈਨ ਦੀ, ਸਬ ਇੰਸਪੈਕਟਰ ਦੀ, ਹੈੱਡ ਕਾਂਸਟੇਬਲ ਦੀ, ਕਾਂਸਟੇਬਲ ਤੇ ਜੂਨੀਅਰ ਇੰਜੀਨੀਅਰਿੰਗ ਦੀ ਪੋਸਟਾਂ ਅਨਾਉਂਸਮੈਂਟ ਕੀਤੀਆਂ ਨੇ। ਜਿਹੜੇ ਉਮੀਦਵਾਰ ਅਪਲਾਈ ਕਰਨਾ ਚਾਹੁੰਦੇ ਹਨ ਤਾਂ ਇਹ ਅਪਲਾਈ ਸਟਾਰਟ ਹੋ ਚੁੱਕੀ ਹੈ ਤੇ ਲਾਸਟ ਡੇਟ 15/4/2024 ਤੱਕ ਅਪਲਾਈ ਕਰ ਸਕਦੇ ਹੋ। ਦੋਸਤੋ, ਇਹਨਾਂ ਵਿੱਚ ਆਲ ਇੰਡੀਆ ਦੇ ਉਮੀਦਵਾਰ ਅਪਲਾਈ ਕਰ ਸਕਦੇ ਨੇ। ਦੋਸਤੋ, ਇਹ ਰੈਗੂਲਰ ਭਰਤੀ ਹੈ। ਐਪਲੀਕੇਸ਼ਨ ਫੀਸ ਦੀ ਗੱਲ ਕਰੀਏ ਤਾਂ ਜਨਰਲ, OBC, EWS group B ਦੇ ਲਈ 200 ਰੁਪਇਆ ਫੀਸ ਲੱਗੇਗੀ। ਅੱਗੇ ਗੱਲ ਕਰੀਏ, ਜਨਰਲ, OBC, EWS group C ਦੇ ਉਮੀਦਵਾਰਾਂ ਲਈ 100 ਰੁਪਇਆ ਫੀਸ ਲੱਗੇਗੀ। ਬਾਕੀ ਦੇ ਕੈਟਾਗਰੀ ਦੇ ਲਈ ਕੋਈ ਵੀ ਫੀਸ ਨਹੀਂ ਲੱਗੇਗੀ। ਇਹ ਫੀਸ ਆਨਲਾਈਨ ਹੀ ਪੇ ਕਰਨੀ ਪਵੇਗੀ। ਉਮਰ ਹੱਦ ਦੀ ਗੱਲ ਕਰੀਏ ਤਾਂ ਸਬ ਇੰਸਪੈਕਟਰ ਲਈ 30 ਸਾਲ ਤੱਕ ਅਤੇ ਅਦਰ ਪੋਸਟਾਂ ਲਈ 18 ਤੋਂ 25 ਸਾਲ ਤੱਕ ਦੇ ਉਮੀਦਵਾਰ ਅਪਲਾਈ ਕਰ ਸਕਦੇ ਨੇ। ਏਜ ਰਿਲੈਕਸੇਸ਼ਨ ਵੀ ਦਿੱਤੀ ਜਾਵੇਗੀ। ਸਿਲੈਕਸ਼ਨ ਤੁਹਾਡਾ ਕਿਵੇਂ ਹੋਵੇਗਾ? ਸਭ ਤੋਂ ਪਹਿਲਾਂ ਤੁਹਾਡਾ ਰਾਈਟਿੰਗ ਐਗਜ਼ਾਮ ਹੋਵੇਗਾ, ਫਿਰ DU PST and PET test ਹੋਵੇਗਾ, ਫਿਰ ਡਾਕੂਮੈਂਟ ਵੈਰੀਫਿਕੇਸ਼ਨ ਹੋਵੇਗੀ, ਫਿਰ ਮੈਡੀਕਲ ਤੋਂ ਦੁਬਾਰਾ ਤੁਹਾਡਾ ਸਿਲੈਕਸ਼ਨ ਕੀਤਾ ਜਾਵੇਗਾ। ਕੁਆਲੀਫਿਕੇਸ਼ਨ ਇਸ ਤਰ੍ਹਾਂ ਹੈ ਜੀ, ਸਬ ਇੰਸਪੈਕਟਰ ਦੇ ਲਈ ਤੁਸੀਂ ਡਿਪਲੋਮਾ ਸਿਵਲ ਇੰਜੀਨੀਅਰਿੰਗ ਵਿੱਚ ਕੀਤਾ ਹੈ ਤਾਂ ਅਪਲਾਈ ਕਰ ਸਕਦੇ ਹੋ। ਨੰਬਰ 2 ਹੈ ਜੀ JR engineering electrical ਲਈ ਡਿਪਲੋਮਾ ਇਲੈਕਟ੍ਰੀਕਲ ਇੰਜੀਨੀਅਰਿੰਗ ਵਿੱਚ ਕੀਤਾ ਹੈ ਤਾਂ ਅਪਲਾਈ ਕਰ ਸਕਦੇ ਹੋ। HC plumber ਲਈ 10ਵੀਂ ਪਾਸ ਪਲੱਸ ITI ਇਨ ਪਲੰਬਰ ਵਿੱਚ 3 ਸਾਲ ਦਾ ਐਕਸਪੀਰੀਅੰਸ ਹੈ ਤਾਂ ਅਪਲਾਈ ਕਰ ਸਕਦੇ ਹੋ। ਅਗਲੀ ਪੋਸਟ ਹੈ ਜੀ ਕਾਰਪੈਂਟਰ ਦੀ। ਤੁਸੀਂ 10ਵੀਂ ਪਾਸ ਕੀਤੀ ਹੈ ਪਲੱਸ ITI ਇਨ ਕਾਰਪੈਂਟਰ ਵਿੱਚ, ਪਲੱਸ ਤੁਹਾਨੂੰ 3 ਸਾਲ ਦਾ ਐਕਸਪੀਰੀਅੰਸ ਹੈ ਤਾਂ ਤੁਸੀਂ ਅਪਲਾਈ ਕਰ ਸਕਦੇ ਹੋ। ਅਗਲੀ ਪੋਸਟ ਹੈ ਜੀ ਕਾਂਸਟੇਬਲ ਜਨਰੇਟਰ ਆਪਰੇਟਰ ਦੀ। ਇਸ ਦੇ ਲਈ ਤੁਸੀਂ 10ਵੀਂ ਪਾਸ ਕੀਤੀ ਆ, plus ITI in electrical, wireman, diesel ਜਾਂ ਮੋਟਰ ਮਕੈਨਿਕ ਵਿੱਚ ਕੀਤੀ ਹੈ ਤੇ 3 ਸਾਲ ਦਾ ਐਕਸਪੀਰੀਅੰਸ ਹੈ ਤਾਂ ਅਪਲਾਈ ਕਰ ਸਕਦੇ ਹੋ। ਜਨਰੇਟਰ ਮਕੈਨੀਕਲ ਦੀ, ਇਹਦੇ ਵਿੱਚ ਲਈ ਵੀ ਤੁਸੀਂ 10ਵੀਂ ਪਾਸ ਕੀਤੀ ਆ, plus ITI diesel motor mechanic ਵਿੱਚ ਪਾਸ ਕੀਤੀ, 3 ਸਾਲ ਦਾ ਤਜਰਬਾ ਹੈ ਤਾਂ ਅਪਲਾਈ ਕਰ ਸਕਦੇ ਹੋ। ਅਗਲੀ ਪੋਸਟ ਹੈ ਜੀ ਕਾਂਸਟੇਬਲ ਲਾਈਨਮੈਨ ਦੀ। ਇਹ ਵੀ ਬਿਲਕੁਲ ਸੇਮ ਹੀ ਹੈ, 10ਵੀਂ ਪਾਸ ਕੀਤੀ ਹੈ, ITI diesel motor mechanic ਵਿੱਚ ਪਾਸ ਕੀਤੀ, 3 ਸਾਲ ਦਾ ਤਜਰਬਾ ਹੈ ਤਾਂ ਅਪਲਾਈ ਕਰ ਸਕਦੇ ਹੋ। ਦੋਸਤੋ, ਹੁਣ ਤੁਹਾਨੂੰ ਦੱਸਦੇ ਹਾਂ ਕਿ ਇਹਦੇ ਵਿੱਚ ਪੋਸਟਾਂ ਕਿਹੜੀ ਕਿਹੜੀ ਨੇ। ਨੰਬਰ 1 ਹੈ ਜੀ ਸਬ ਇੰਸਪੈਕਟਰ ਦੀਆਂ, ਇਹਦੀਆਂ 13 ਪੋਸਟਾਂ ਨੇ। ਪੋਸਟ ਨੰਬਰ 2 ਹੈ ਜੀ HC plumber ਦੀ, ਇਹਦੀ ਇੱਕ ਪੋਸਟ ਹੈ। ਪੋਸਟ ਨੰਬਰ 3 ਹੈ ਜੀ ਕਾਂਸਟੇਬਲ ਜਨਰੇਟਰ ਆਪਰੇਟਰ ਦੀ, ਇਹਦੀਆਂ 13 ਪੋਸਟਾਂ ਨੇ। ਨੰਬਰ 4 ਆ ਕਾਂਸਟੇਬਲ ਲਾਈਨਮੈਨ ਦੀ, ਇਹਦੇ 9 ਪੋਸਟਾਂ ਨੇ। ਨੰਬਰ 5 ਹੈ ਜੂਨੀਅਰ ਇੰਜੀਨੀਅਰਿੰਗ ਇਲੈਕਟ੍ਰੀਕਲ ਦੀ, ਇਹਦੇ 9 ਪੋਸਟਾਂ ਨੇ। ਪੰਜਵੀਂ ਪੋਸਟ ਹੈ ਜੀ HC carpenter ਦੀ, ਇਹਦੀ ਇੱਕ ਪੋਸਟ ਹੈ ਜੀ। ਸੱਤਵੀਂ ਪੋਸਟ ਹੈ ਜੀ ਕਾਂਸਟੇਬਲ ਜਨਰੇਟਰ ਮਕੈਨੀਕਲ ਦੀ, ਇਹਦੀਆਂ 14 ਪੋਸਟਾਂ ਨੇ ਜੀ। ਟੋਟਲ 60 ਪੋਸਟਾਂ ਨੇ ਜਿਨ੍ਹਾਂ ਲਈ ਤੁਸੀਂ ਅਪਲਾਈ ਕਰ ਸਕਦੇ ਹੋ। ਦੋਸਤੋ, ਉਮੀਦ ਹੈ ਮੇਰੇ ਵੱਲੋਂ ਦਿੱਤੀ ਗਈ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਹੋਵੇਗੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।